ਕਿੱਦਾਂ ਕੀ ਸੀਗਾ ਭਾਜੀ, ਕੀ ਚੱਕਰ ਕੀ ਹੋ ਗਿਆ?
ਦਵਾਈ ਪਿਲਾਤੀ ਹੋਣੀ ਭਾਜੀ ਬੇਟੀ ਨੂੰ, ਪਤਾ ਨਹੀਂ ਜ਼ਬਰਦਸਤੀ ਸਾਡੀ।
ਹਾਂ, ਕੀ ਹੋਇਆ ਕੀ ਆ? ਦੱਸੋਗੇ ਤਾਂ ਫੇਰ ਗੱਲ।
ਸਾਨੂੰ ਤਾਂ ਭਾਜੀ ਇੰਨਾ ਹੀ ਪਤਾ ਲੱਗਾ ਵੀ ਸਾਡੀ ਕੁੜੀ ਇੱਥੇ ਸਿਵਲ ਹਸਪੀਟਲ ਲਿਆਂਦੀ ਹੈ, ਦਵਾਈ ਪੀ ਲਈ ਨਹੀਂ, ਜ਼ਬਰਦਸਤੀ ਦਵਾਈ ਪਿਲਾਤੀ।
ਹਾਂਜੀ, ਕੀ ਗੱਲ ਹੋ, ਡੈਥ ਹੋ ਗਈ ਉਹਦੀ?
ਹਾਂਜੀ, ਉਸ ਤੋਂ ਬਾਅਦ ਡਾਕਟਰ ਕਹਿੰਦੇ ਦਵਾਈ ਜ਼ਿਆਦਾ ਅਸਰ ਕਰ ਗਈ। ਸਾਨੂੰ ਤਾਂ ਕਹਿੰਦੇ ਥੋੜੀ ਕੁ ਪੀਤੀ ਕੁੜੀ ਨੇ, ਮੁੰਡੇ ਨੇ ਜ਼ਿਆਦਾ ਪੀਤੀ, ਸਾਨੂੰ ਪਤਾ ਹੀ ਨਹੀਂ ਲੱਗਿਆ ਭਾਜੀ ਯਾਰ।
ਅੱਛਾ।
ਹਾਂਜੀ ਭਾਜੀ।
ਤੁਹਾਡੀ ਕੀ ਲੱਗਦੀ ਸੀ?
ਬੇਟੀ ਹੈ ਮੇਰੀ ਭਾਜੀ।
ਤੁਹਾਡੀ ਬੇਟੀ ਆ?
ਹਾਂਜੀ।
ਅੱਛਾ, ਕਿੱਥੇ ਰਹਿਣ ਵਾਲੇ?
ਸ਼ਾਮ ਨਗਰ ਦੇ ਭਾਜੀ।
ਸ਼ਾਮ ਨਗਰ ਤੋਂ?
ਹਾਂਜੀ ਜੀ।
ਤੇ ਪਹਿਲਾਂ ਬੇਟੀ ਦਾ ਚੱਕਰ ਕੀ ਹੋ ਗਿਆ ਜਿਹੜਾ ਅੱਜ ਮਤਲਬ ਉਹ ਡੈਥ ਹੋਈ ਆ, ਅੱਜ ਬੋਡੀ ਆਈ ਆ, ਉਹ ਹੋਈ ਕਿੱਦਾਂ ਆ?
ਭਾਜੀ ਵਿਆਹ ਕੀਤਾ ਸੀ ਰਾਵਲਪਿੰਡੀ ਕੁੜੀ ਦਾ, ਤੰਗ ਪਰੇਸ਼ਾਨ ਕਰਦੇ ਸੀ ਥੋੜੇ, ਮਤਲਬ ਉਹਦੀ ਚਾਚੀ ਦੀ ਕੁੜੀ ਨਾਲ, ਮੁੰਡੇ ਦੀ ਚਾਚੀ ਨਾਲ ਨਾ ਮੁੰਡੇ ਦੀ ਗੱਲ ਲੱਗ ਗਈ। ਝਗੜਾ ਝੁਗੜਾ ਨਹੀਂ ਸੀ, ਪਤਾ ਨਹੀਂ ਦਵਾਈ ਦੂਈ ਪਲਾਤੀ ਜ਼ਬਰਦਸਤੀ, ਕੀ ਕੀਤਾ, ਸਾਨੂੰ ਭਾਜੀ ਕੁਝ ਨਹੀਂ ਪਤਾ। ਫੋਨ ਕਰਕੇ ਸਾਨੂੰ ਦੱਸਿਆ ਵੀ ਹੈ ਨਹੀਂ ਕਿ ਕੁੜੀ ਨੇ ਦਵਾਈ ਪੀ ਲਈ ਭਾਜੀ।
ਅੱਛਾ।
ਹਾਂਜੀ ਭਾਜੀ।
ਤੇ ਅੱਜ ਕੁੜੀ ਦੀ ਡੈਥ ਕਦੋਂ ਹੋਈ ਕੁੜੀ ਦੀ?
ਪਤਾ ਨਹੀਂ, ਸੱਟਾਂ ਸੁੱਟਾਂ ਮਾਰੀਆਂ ਕਹਿੰਦੇ ਨੇ, ਦੇਖਣੀ ਆ ਚੈੱਕ। ਸਾਨੂੰ ਤਾਂ ਭਾਜੀ ਭੁਲੇਖੇ 'ਚ ਹੀ ਰਹੀ, ਕਹਿੰਦੇ ਕੁੜੀ ਨੇ ਸਾਡੀ ਨੇ ਬਹੁਤ ਘੱਟ।
ਠੀਕ ਆ। ਕੀ ਮੰਗ ਆ ਪ੍ਰਸ਼ਾਸਨ ਤੋਂ ਤੁਹਾਡੀ?
ਅਸੀਂ ਬਸ ਭਾਜੀ ਕਹਿੰਦੇ ਇਨਸਾਫ ਮੰਗਦੇ ਆ, ਬਸ ਪਰਚਾ ਹੋਵੇ ਸਾਡਾ।
ਕੀ ਨਾਂ ਤੁਹਾਡਾ?
ਸਰਜੀਤ ਸਿੰਘ।
ਠੀਕ ਆ ਜੀ।